ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਦੱਸੂਗੀ ਵੀ ਆਪਾਂ ਦੁਪੱਟੇ ਦੇ ਉੱਤੇ ਲੈਸ ਕਿਵੇਂ ਲਾਉਣੀ ਹੈ, ਤੇ ਕਈ ਵਾਰੀ ਆਪਣੇ ਤੋਂ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਜਿਹਦੇ ਨਾਲ ਲੈਸ ਸਹੀ ਨਹੀਂ ਲੱਗਦੀ, ਵਲ ਪੈ ਜਾਂਦੇ ਆ, ਹਨਾ। ਤੇ ਮੈਂ ਤੁਹਾਨੂੰ ਬਹੁਤ ਸਹੀ ਤੇ ਸੌਖਾ ਤਰੀਕਾ ਦੱਸੂਗੀ। ਹਾਂਜੀ, ਲੈਸ ਤੇ ਫਿਨਿਸ਼ਿੰਗ ਪੱਟੀ ਦੋਨੇ ਇਕੱਠੀਆਂ ਹੀ ਲਾਉਣੀ ਆ ਆਪਾਂ। ਇਹ ਸਿਰਫ ਇੱਕ ਸਿਲਾਈ ਦੇ ਨਾਲ ਲਾਉਣਾ ਦੱਸੂਗੀ ਤੁਹਾਨੂੰ ਮੈਂ ਵੀ ਕਿਹੜੇ ਤਰੀਕੇ ਨਾਲ ਲਾ ਸਕਦੇ ਹਾਂ। ਹਾਂਜੀ, ਦੇਖੋ, ਪਹਿਲਾਂ ਦੁਪੱਟੇ ਦੇ ਉੱਤੇ ਆਪਾਂ ਦੇਖ ਲੈਣਾ ਚੰਗੀ ਤਰ੍ਹਾਂ ਕਿਨਾਰੀ ਨੂੰ, ਠੀਕ ਹੈ। ਜਿਹੜੀ ਕੰਨੀ ਹੁੰਦੀ ਹੈ, ਇਹਨੂੰ ਆਪਾਂ ਪ੍ਰੈਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਹਨਾ। ਤੇ ਜੇ ਹੁਣ ਕਈ ਵਾਰ ਹੁੰਦਾ ਨਾ, ਕੰਨੀ ਇੱਥੋਂ ਇਕੱਠੀ ਹੁੰਦੀ ਹੈ, ਠੀਕ ਹੈ। ਜੇ ਪ੍ਰੈਸ ਕਰਨ ਨਾਲ ਸਹੀ ਨਾ ਹੋਵੇ ਤਾਂ ਕੰਨੀ ਨੂੰ ਕੱਟ ਦੇਣਾ, ਠੀਕ ਹੈ। ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਹੁੰਦਾ। ਹੁਣ ਇਹ ਜਿਵੇਂ ਪ੍ਰੈਸ ਕਰਨਾ ਬਿਲਕੁਲ ਸਿੱਧੀ ਹੈ, ਹਨਾ, dupatta ਜਮਾਂ ਸਹੀ ਹੋ ਗਿਆ। ਕਈ ਵਾਰੀ ਇਸ ਤਰ੍ਹਾਂ dupatta ਨਹੀਂ ਆਉਂਦਾ, ਕੰਨੀ ਸਹੀ ਨਹੀਂ ਹੁੰਦੀ ਗੀ, ਤਾਂ ਉਹਨੂੰ ਕਟਿੰਗ ਕਰ ਦੇਣਾ, ਉਸ ਤੋਂ ਬਾਅਦ ਹੀ ਲੈਸ ਲਾਉਣਾ ਸ਼ੁਰੂ ਕਰਨਾ। ਹਾਂਜੀ, ਪਹਿਲਾਂ ਦੁਪੱਟੇ ਦੀ ਨਾ ਪੁੱਠ ਸਿੱਧ ਦੇਖ ਲੈਣਾ ਵੀ ਸਿੱਧਾ ਪਾਸਾ ਜਿਹੜਾ ਉਹਨੂੰ ਆਪਾਂ ਉਤਲੇ ਪਾਸੇ ਕਰਕੇ ਰੱਖਾਂਗੇ ਤੇ ਪੁੱਠਾ ਪਾਸਾ ਉਹ ਆਪਾਂ ਥੱਲੇ ਵਾਲੀ ਸਾਈਡ ਰੱਖਣਾ, ਠੀਕ ਹੈ। ਤੇ ਹੁਣ ਆਪਾਂ ਜਿਹੜੇ ਇਹਦੀ ਲੈਸ ਹੈ ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖਣੀ ਹੈ। ਹੁਣ ਲੈਸ ਨੂੰ ਦੇਖੋ, ਜਿਹੜਾ ਸਿੱਧਾ ਪਾਸਾ ਉਹ ਤਾਂ ਆਪਾਂ ਥੱਲੇ ਨੂੰ ਕਰਕੇ ਰੱਖਣਾ ਤੇ ਜਿਹੜਾ ਉਹਦਾ ਪੁੱਠਾ ਪਾਸਾ ਉਹਨੂੰ ਉਤਲੇ ਪਾਸੇ ਕਰਕੇ ਰੱਖਾਂਗੇ, ਠੀਕ ਹੈ। ਤੇ ਨਾਲ ਹੀ ਹੁਣ ਇਹਦੇ ਫਿਨਿਸ਼ਿੰਗ ਪੱਟੀ ਆਪਾਂ ਇਕੱਠੀਆਂ ਹੀ ਲਾਉਣੀ ਹੈ ਦੋਨਾਂ ਨੂੰ, ਹਨਾ। ਤੇ ਇਹਦੇ ਨਾਲ ਹੀ ਫਿਨਿਸ਼ਿੰਗ ਪੱਟੀ ਲਾ ਲਾਂਗੇ। ਹੁਣ ਇਹਨੂੰ ਫੋਲਡ ਕਰਕੇ ਲਾਉਣਾ ਕਿ ਸਾਨੂੰ ਜ਼ਿਆਦਾ ਨਾ ਚੌੜਾਈ ਦੇ ਵਿੱਚ ਫੱਟੀ ਨਹੀਂ ਚਾਹੀਦੀ ਸੀਗੀ, ਇਸ ਲਈ ਸਿਰਫ ਫੋਲਡਿੰਗ ਕਰਕੇ ਲਾਉਣ ਲੱਗੀ ਹਾਂ। ਤੇ ਹੁਣ ਆਪਾਂ ਇਹਦੇ ਬਿਲਕੁਲ ਨਾਲ ਨਾਲ ਕਰਕੇ ਸਿਲਾਈ ਲਾਉਣੀ ਹੈ। ਹੁਣ ਬਸ ਇਹੀ ਧਿਆਨ ਰੱਖਣਾ, ਫਿਨਿਸ਼ਿੰਗ ਪੱਟੀ ਨੂੰ ਬਿਲਕੁਲ ਬਰਾਬਰ ਕਰਕੇ ਫੋਲਡ ਆਪਾਂ ਕਰੀ ਜਾਣਾ ਤੇ ਉੱਤੇ ਸਿਲਾਈ ਲਾਈ ਜਾਣੀ ਹੈ, ਠੀਕ ਹੈ। ਬਿਲਕੁਲ ਧਿਆਨ ਦੇ ਨਾਲ ਲਾਉਣੀ ਹੈ। ਹਾਂਜੀ, ਸਭ ਤੋਂ ਜ਼ਿਆਦਾ ਪ੍ਰੋਬਲਮ ਨਾ ਉੱਥੇ ਆਉਂਦੀ ਹੈ ਜਦੋਂ ਆਪਾਂ ਇਹਦੇ ਕੋਨੇ ਤੋਂ ਲੈਸ ਲਾਉਣੇ ਹੁੰਦੇ ਆ, ਠੀਕ ਹੈ। ਉਦੋਂ ਲਾਉਣ ਵਿੱਚ ਦਿੱਕਤ ਆਉਂਦੀ ਹੈ ਜ਼ਿਆਦਾਤਰ ਜਣਿਆਂ ਨੂੰ। ਅਤੇ ਮੈਂ ਤੁਹਾਨੂੰ ਸਹੀ ਦੱਸੂਗੀ ਵੀ ਕਿਸ ਤਰੀਕੇ ਨਾਲ ਆਪਾਂ ਲਾਉਣੀ ਹੈ ਅਤੇ ਬਿਲਕੁਲ ਸਫਾਈ ਦੇ ਨਾਲ ਲੱਗੂਗੀ, ਕਿਤੋਂ ਵੀ ਖੁੰਝਾ ਜਾਂ ਵਾਧਾ ਨਹੀਂ, ਹੈ ਨਾ। ਅਤੇ ਸਹੀ ਤਰੀਕੇ ਨਾਲ ਦੱਸੂਗੀ ਤੁਹਾਨੂੰ ਕਿਵੇਂ ਲਾਉਣੀ ਹੈ, ਅਤੇ ਦੇਖੀਏ ਤੁਸੀਂ ਧਿਆਨ ਨਾਲ ਦੇਖਦੇ ਰਹਿਣਾ ਵੀਡੀਓ ਨੂੰ। ਬਸ ਇਸੇ ਤਰੀਕੇ ਨਾਲ ਜਿਵੇਂ ਹੁਣ ਇਹ ਲੈਸ ਮੋਤੀਆਂ ਵਾਲੀ ਹੈ, ਹੈ ਨਾ, ਅਤੇ ਜੇ ਆਪਾਂ ਇੱਧਰ ਨੂੰ ਸਿਲਾਈ ਕਰਤੀ ਟੇਢੀ ਤਾਂ ਬਿਲਕੁਲ ਮੋਤੀ ਜੇ ਥੋੜ੍ਹੇ ਜਿਹੇ ਵੀ ਨਾਲ ਲੱਗ ਗਏ ਨਾ ਤਾਂ ਚੁ ਦੁਪੱਟੇ ਦੇ ਨਾ ਫਟਣ ਦਾ ਡਰ ਰਹਿੰਦਾ, ਠੀਕ ਹੈ। ਬਸ ਇੰਨਾ ਹੀ ਧਿਆਨ ਰੱਖਣਾ ਹੁੰਦਾ। ਅਤੇ ਹੁਣ ਬਿਲਕੁਲ ਇਸੇ ਤਰੀਕੇ ਨਾਲ ਲਾਉਣਾ, ਬਿਲਕੁਲ ਸਫਾਈ ਦੇ ਨਾਲ। ਹੁਣ ਇਹ ਤੁਸੀਂ ਦੇਖ ਹੀ ਸਕਦੇ ਹੋ, ਹੈ ਨਾ, ਕਿੰਨੀ ਵਧੀਆ ਤਰੀਕੇ ਨਾਲ ਲੱਗੀ ਹੋਈ ਹੈ ਲੈਸ। ਹੁਣ ਦੇਖੋ, ਜਦੋਂ ਆਪਾਂ ਕੋਨੇ ਤੇ ਸਿਲਾਈ ਲਾਉਣੀ ਹੈ ਤੇ ਇਹਦੇ ਆਪਾਂ ਇੱਥੋਂ ਐਂਡ ਤੱਕ ਲਿਆ ਕੇ ਤੇ ਆਪਾਂ ਸਿਉਣ ਤੋਂ ਬਾਹਰ ਕੱਢ ਲੈਣਾ, ਠੀਕ ਹੈ, ਇਸ ਤਰੀਕੇ ਨਾਲ। ਤੇ ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਸਿੱਧਾ, ਠੀਕ ਹੈ। ਤੇ ਹੁਣ ਜਿਹੜੀ ਸਾਈਡ ਵਾਲੀ ਲੈਸ ਹੈ ਉਹਨੂੰ ਆਪਾਂ ਉਤਲੇ ਪਾਸੇ ਰੱਖ ਕੇ ਮੋੜ ਲਾਂਗੇ, ਇਸ ਤਰ੍ਹਾਂ ਕਰਕੇ ਐਂ ਮੋੜ ਲਾਂਗੇ। ਤੇ ਉਹਦੇ ਉੱਤੇ ਹੁਣ ਆਪਾਂ ਸਿਉਣ ਲਾਉਣੀ ਹੈ, ਠੀਕ ਹੈ। ਬਿਲਕੁਲ ਐ ਨਾਲ ਨਾਲ ਸਿਉਣ ਲਾਉਣੀ ਹੈ, ਜਿਵੇਂ ਪਹਿਲਾਂ ਲਾਈ ਹੈ ਉਸੇ ਤਰੀਕੇ ਨਾਲ ਲਾਉਣੀ ਹੈ। ਬਸ ਇੰਨਾ ਹੀ ਧਿਆਨ ਹੈ ਵੀ ਇੱਥੋਂ ਜਿਹੜਾ ਕੋਨਾ ਹੁੰਦਾ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ। ਤੇ ਇਹਦੇ ਨਾਲ ਕੀ ਕੋਨਾ ਜਿਹੜਾ ਸਹੀ ਬਣਦਾ, ਇਹਦਾ ਵਲ ਨਹੀਂ ਪੈਂਦਾ ਕੋਈ ਵੀ। ਹੁਣ ਬਸ ਸਾਰੀ ਨੂੰ ਇਸੇ ਤਰੀਕੇ ਨਾਲ ਲਾ ਲੈਣਾ। ਇਸੇ ਤਰ੍ਹਾਂ ਹੀ ਬਾਕੀ ਦੇ ਜਿਹੜੇ ਕੋਨੇ ਆ ਉੱਥੇ ਲਾਉਣੀ ਆ।
ਹਾਂਜੀ, ਹੁਣ ਦੇਖੋ ਸਾਰੀ ਕੰਨੀ ਦੇ ਉੱਤੇ ਲੈਸ ਲੱਗ ਕੇ ਤਿਆਰ ਹੈ ਤੇ ਤੁਸੀਂ ਹੁਣ ਦੇਖ ਹੀ ਸਕਦੇ ਹੋ ਕਿੰਨੀ ਵਧੀਆ ਤੇ ਫਿਨਿਸ਼ਿੰਗ ਦੇ ਨਾਲ ਲੱਗੀ ਹੈ। ਇਸ ਤਰੀਕੇ ਨਾਲ ਤੁਸੀਂ ਲੈਸ ਲਾ ਕੇ ਤਿਆਰ ਕਰ ਸਕਦੇ ਹੋ ਦੁਪੱਟੇ ਨੂੰ। ਹੁਣ ਦੇਖੋ, ਇਸੇ ਆਪਾਂ ਇਹ ਡਬਲ ਫੁੱਟ ਦੇ ਨਾਲ ਹੀ ਲਾਇਆ ਹਨਾ, ਆਪਾਂ ਸਿੰਗਲ ਫੁੱਟ ਨਹੀਂ ਯੂਜ਼ ਕੀਤਾ। ਹੁਣ ਆਪਾਂ ਇਹਦੀ ਫੱਟੀ ਉੱਤੇ ਇੱਕ ਸਿਉਣ ਲਾਉਣੀ ਹੈ ਸਿਰਫ ਤੇ ਆਪਣੀ ਲੈਸ ਲਾ ਕੇ ਬਿਲਕੁਲ ਤਿਆਰ ਹੈ। ਬਸ ਆਰਾਮ ਨਾਲ ਹੀ ਲਾਉਣੀ ਹੈ, ਦੁਪੱਟੇ ਨੂੰ ਖਿੱਚਣਾ ਨਹੀਂ ਜ਼ਿਆਦਾ ਉੱਪਰ ਲੈਸ ਲਾਉਣ ਲੱਗੇ।